ਪਹਿਲਾਂ ਜਿਹੜੀ ਕਾਂਗਰਸ ਸਰਕਾਰ ਵੇਲੇ ਜਾਂਦੀ ਵੇਲੇ ਪਰਮਿਟ ਅਲਾਟਮੈਂਟ ਹੋਏ ਨੇ, ਉਹ ਦੱਸੋ ਵੀ ਕਿਹੜੇ ਬੇਰੁਜ਼ਗਾਰ ਨੂੰ ਮਿਲੇ ਨੇ? ਸਾਰੀ ਕਿੱਕੀ ਢਿੱਲੋਂ ਨੂੰ ਹੋਏ ਨੇ ਜੀ, ਮਿਲੇ ਨੇ।
ਵੱਡੀਆਂ ਵੱਡੀਆਂ ਬਿਲਡਿੰਗਾਂ ਦੇ ਵਿੱਚ IAS PCS officer ਬੈਠੇ ਨੇ, ਕੀ ਇਹਨਾਂ ਦੀ ਆਮ ਆਦਮੀ ਪਾਰਟੀ ਨੇ ਬਣਾਏ ਨੇ? ਇਹ ਅੱਜ ਕਹਿ ਰਹੇ ਨੇ ਵੀ ਅਸੀਂ ਇਹ ਕਰਤਾ, ਉਹ ਕਰਤਾ, ਕੁਝ ਵੀ ਨਹੀਂ ਕਰਿਆ ਜੀ ਇਹਨਾਂ ਨੇ। ਇਹਨਾਂ ਦੀ ਪਾਰਟੀ ਰਾਸ਼ਨ ਵੰਡਦੀ ਨਜ਼ਰ ਆ ਰਹੀ ਹੈ ਸਰੇਆਮ, ਇਹਨਾਂ ਦੀ ਪਾਰਟੀ ਸ਼ਰਾਬ ਵੰਡਦੀ ਨਜ਼ਰ ਆ ਰਹੀ ਹੈ। ਜਿਹੜੀ ਪਾਰਟੀ ਕਹਿੰਦੀ ਸੀ ਅਸੀਂ ਕੱਟੜ ਇਮਾਨਦਾਰ ਹਾਂ, ਅਸੀਂ ਨਸ਼ਾ ਨਹੀਂ ਵੰਡਾਂਗੇ, ਅਸੀਂ ਰਾਸ਼ਨ ਨਹੀਂ ਵੰਡਾਂਗੇ, ਅਸੀਂ ਲੋਕਾਂ ਨੂੰ ਗੁੰਮਰਾਹ ਨਹੀਂ ਕਰਾਂਗੇ, ਅੱਜ ਭਗਵੰਤ ਮਾਨ ਚੁਟਕਲੇ ਸੁਣਾ ਕੇ ਵੋਟਾਂ ਬਟੋਰ ਰਹੇ ਆ ਜੀ।
ਇਹ ਸਬੂਤ ਪੇਸ਼ ਕਰੇ ਉਹ ਚੀਜ਼ ਇਹਦੀ, ਇਹ ਕੀ ਪਤਾ ਉਹਨਾਂ ਦੀ ਟਰੱਕ ਹੋਵੇ, ਆਪਣਾ ਹੋਵੇ। ਇਹਦੇ ਐਲੀਗੇਸ਼ਨ ਲਾਉਣਾ ਜੀ, ਐਲੀਗੇਸ਼ਨ ਲਾਉਣਾ ਨਹੀਂ ਕਿਸੇ ਮੈਂ ਕਹਦਾ ਕਿਸੇ ਨੂੰ ਵੀ ਉਹ ਚੀਜ਼ ਦਾ ਫਲਾਣੇ ਚੀਜ਼, ਨਹੀਂ ਨਹੀਂ ਨਹੀਂ, ਐਲੀਗੇਸ਼ਨ ਲਾਉਣਾ ਇੱਕ ਅਲੱਗ, ਇੱਕ ਸਾਬਤ ਕਰਨਾ ਅਲੱਗ।
ਜੇ ਅੱਜ ਤੁਸੀਂ ਭਾਈ ਆਇਓ ਆਮ ਆਦਮੀ ਪਾਰਟੀ ਵਾਲੇ, ਜੇ ਥੋੜਾ ਬਹੁਤ ਕਿਤੇ ਨਾ ਕਿਤੇ ਪਾਰਟੀਆਂ ਤੋਂ ਕਮੀਆਂ ਰਹੀਆਂ ਨੇਗੀਆਂ ਇਹਨਾਂ ਤੋਂ, ਤਾਂ ਤੁਸੀਂ ਆਏ, ਪਰ ਅੱਜ ਤੁਸੀਂ ਫੇਰ ਤੁਹਾਡੇ ਤੇ ਸਾਡੇ ਵਿੱਚ ਬਦਲਾਅ ਕੀ ਰਹਿ ਗਿਆ? ਫਿਰ ਤੁਸੀਂ ਕਿਹੜਾ ਬਦਲਾਅ ਲੈ ਕੇ ਆਂਦਾ ਸੀ? ਤੁਸੀਂ ਤਾਂ ਆਪ ਸਰੇਆਮ ਉਹੀ ਚੀਜ਼ਾਂ ਚੱਲ ਰਹੇ ਹੋ।
ਤੁਸੀਂ ਇੱਕ ਗੱਲ ਦੱਸੋ, ਜਿੰਨਾ ਭਗਵੰਤ ਸਿੰਘ ਮਾਨ ਇੱਕ ਮਹੀਨੇ 'ਚ ਪੰਜਾਬ ਦੇ ਦੌਰੇ ਕਰਦੇ ਨੇ ਹਰ ਕੰਮ ਦੇ, ਓਨੇ ਚਿਰ ਕੈਪਟਨ ਅਮਰਿੰਦਰ ਸਿੰਘ ਨੇ 5 ਸਾਲ 'ਚ ਨਹੀਂ ਆਇਆ ਜੀ। ਕਾਂਗਰਸ ਵਾਲਿਆਂ ਨੂੰ ਪੁੱਛੋ ਵੀ ਤੁਹਾਡਾ ਕੈਪਟਨ ਵੀ ਮੁੱਖ ਮੰਤਰੀ ਐਮਐਲਏ ਨੂੰ ਮਿਲਿਆ ਸੀ ਕਦੀ?
ਇਹ ਦੇਖੋ, ਸਾਡੀ ਪਾਰਟੀ ਆ ਕਾਂਗਰਸ ਪਾਰਟੀ ਦੇ ਵਿੱਚ ਸਾਰਾ ਡਿਸਪਲਿਨ ਬਣਿਆ ਹੋਇਆ, ਸਾਰਿਆਂ ਨੂੰ ਮਿਲਦੀ ਸੀ ਕੈਪਟਨ ਅਮਰਿੰਦਰ ਜੀ। ਬਹੁਤ ਸਾਰੇ ਇਹੋ ਜਿਹੇ ਵਰਕਰ ਸ਼ੇਰਪੁਰ ਦੇ ਵਿੱਚ ਬੈਠੇ ਨੇ, ਮਹਿਲ ਕਲਾਂ 'ਚ ਬੈਠੇ ਨੇ, ਜੇ ਡਾਇਰੈਕਟਲੀ ਇਨਡਾਇਰੈਕਟਲੀ ਜਾ ਕੇ ਕੈਪਟਨ ਅਮਰਿੰਦਰ ਸਾਹਿਬ ਨੂੰ ਮਿਲਦੇ ਹੁੰਦੇ ਸੀਗੇ। ਇਹ ਇਕੱਲੀ ਆਮ ਆਦਮੀ ਪਾਰਟੀ ਨਹੀਂ ਹੈਗੀ ਵੀ ਇਕੱਲੇ ਭਗਵੰਤ ਮਾਨ ਹੀ ਆਮ ਲੋਕਾਂ ਨੂੰ ਮਿਲਦਾ, ਸਾਡੇ ਚੰਨੀ ਸਾਹਿਬ ਨੇ ਮੁੱਖ ਮੰਤਰੀ। ਇੱਕ ਚੀਜ਼ ਦੇਖਣ ਨੂੰ ਮਿਲੀ ਆ, ਮੈਂ ਉੱਥੇ ਲਾ ਕੇ ਆਇਆ 2-4 ਦਿਨ ਬਿਨਾਂ ਟੈਂਟ ਵੀ ਉੱਥੋਂ ਆਇਆ, ਇੱਕ ਬੜਾ ਵੱਡਾ ਬਦਲਾਅ ਆਇਆ ਜੀ ਦਿੱਲੀ ਤੋਂ। ਇਹਨਾਂ ਦੇ ਵਰਕਰ ਵੀ ਦਿੱਲੀ ਤੋਂ ਆਏ ਨੇ। ਦੇਖੋ ਤੁਸੀਂ, ਬਹੁਤ ਜ਼ਿਆਦਾ ਸਟਰਕਚਰ ਹੈ ਜਾਂ ਢਾਂਚਾ ਹੈਗਾ, ਜਾਂ ਇੱਥੇ ਜੋ ਵੀ ਪੇਡ ਬੰਦੇ ਜਾਂ ਕੁਝ ਰੱਖੇ ਗਏ ਨੇ, ਸਾਰੇ ਦਿੱਲੀ ਤੋਂ ਆਏ ਨੇ। ਸਾਡਾ ਤਾਂ ਪੰਜਾਬ ਦਾ ਬੰਦਾ ਹੀ ਨਹੀਂ ਹੈਗਾ ਉੱਥੇ। ਵੀ ਇਦੋਂ ਵੱਡਾ ਬਦਲਾਅ ਮੈਂ ਨਹੀਂ ਕਦੇ ਦੇਖਣਾ ਵੀ ਦਿੱਲੀ ਤੋਂ ਚੱਲੇ ਸਾਰਾ ਕੁਝ। ਦਿੱਲੀ ਤੋਂ ਸਰਕਾਰ ਚੱਲਦੀ ਜ਼ਰੂਰ ਦੇਖੀ ਆ, ਪਰ ਦਿੱਲੀ ਤੋਂ ਜਿਹੜਾ ਢਾਂਚਾ ਟੈਂਟ ਦਾ ਲਾ ਲਓ, ਵਰਕਰਾਂ ਦਾ ਲਾ ਲਓ, ਮੈਂ ਨਹੀਂ ਦੇਖਿਆ ਕਿਤੇ ਅੱਜ ਤੱਕ।
ਮਾਨ ਜਿਹੜਾ ਇਸ ਵਾਰ ਜਿਵੇਂ ਇਹਨਾਂ ਨੇ ਐਲੀਗੇਸ਼ਨ ਲਾ ਰਹੇ ਨੇ ਵੀ ਦਿੱਲੀ ਤੋਂ ਆ ਰਿਹਾ ਹੈਗਾ, ਉਹ ਕੀ ਕਾਰਨ ਕੀ ਹੈ ਦਿੱਲੀ ਤੋਂ ਮੰਗਾਉਣ ਦਾ?
ਦੇਖੋ, ਸਾਡੇ ਧਿਆਨ 'ਚ ਨਹੀਂ ਹੈਗਾ ਜੀ ਇਹ ਗੱਲ ਦੀ ਕੋਈ। ਮੈਂ ਤੇ ਅਸੀਂ ਵੀ ਚਾਰ ਵਾਰੀ ਜਾ ਕੇ ਆਏ, ਸਾਨੂੰ ਤਾਂ ਕੋਈ ਲੱਗਿਆ ਨਹੀਂ ਉੱਥੋਂ।
ਕੀ ਗੱਲ ਹੈ ਵੀ ਇਹ ਆਮ ਆਦਮੀ ਪਾਰਟੀ ਨੂੰ ਪੰਜਾਬ ਤੋਂ ਕਿਉਂ ਨਹੀਂ ਸਮਾਨ ਮਿਲਦਾ?
ਮਹਾਰਾਜ, ਇਹਨਾਂ ਦੇ ਪ੍ਰਧਾਨ ਨੂੰ ਐ ਪੁੱਛੋ, ਇਹਨਾਂ ਦੇ ਪ੍ਰਧਾਨ ਦੀ ਜ਼ਰੂਰਤ ਹੈਗੀ ਵੀ ਕਿਸੇ ਬੰਦੇ ਦਾ ਨਾਮ ਫਿਕਸ ਕਰ ਦੇਣ ਜਾਂ ਕਿਸੇ ਦੀ ਉਹ ਲਾ ਦੇਣ, ਪ੍ਰਚਾਰ 'ਚ ਡਿਊਟੀ ਲਗਾ ਦੇਣ? ਦੱਸੋ, ਇਹਨਾਂ ਦਾ ਸਾਰਾ ਕੁਝ ਦਿੱਲੀ ਤੋਂ ਫਿਕਸ ਹੁੰਦਾ ਹੈ। ਤੁਸੀਂ ਪਿੱਛੇ ਜੇ ਗੱਲ ਸੁਣੀ ਸੀ, ਮੁਹੰਮਦ ਸਦੀਕ ਜੀ ਨੂੰ ਬੋਲਣ ਦਾ ਟਾਈਮ ਨਹੀਂ ਦਿੱਤਾ, ਕਹਿੰਦੇ ਤੁਹਾਡਾ ਨਾਮ ਕੀ ਹੈ?
ਸਾਡੇ ਨਾਲ ਆਮ ਆਦਮੀ ਪਾਰਟੀ ਤੋਂ ਚੇਅਰਮੈਨ ਰਾਜਵਿੰਦਰ ਸਿੰਘ ਰਾਜਵਿੰਦਰ ਜੀ ਹੋਣਗੇ ਤੇ ਨਾਲ ਹੀ ਬਲਾਕ ਪ੍ਰਧਾਨ ਹੈਪੀ ਜੀ ਹੋਣਗੇ ਤੇ ਨਾਲ ਜਸਵੀਰ ਸਿੰਘ ਖੇੜੀ ਜੀ ਕਾਂਗਰਸ ਤੋਂ। ਆਪਾਂ ਇਹਨਾਂ ਨਾਲ ਸਾਰੀਆਂ ਗੱਲਾਂ ਬਾਤਾਂ ਕਰਾਂਗੇ ਕਿ ਜੋ ਜੋ ਗਤੀਵਿਧੀਆਂ ਆਉਣ ਵਾਲੇ ਸਮਿਆਂ ਦੇ ਵਿੱਚ ਦੇਖਣ ਨੂੰ ਮਿਲਣਗੀਆਂ ਜਾਂ ਫਿਰ ਦੇਖਣ ਨੂੰ ਮਿਲੀਆਂ ਨੇ, ਕੀ ਚਾਨਣਾ ਪਾਉਣਾ ਚਾਹੁੰਦੇ ਨੇ। ਸਭ ਤੋਂ ਪਹਿਲਾਂ ਸਵਾਗਤ ਕਰ ਰਹੇ ਨੇ ਬਾਈ, ਸਤਿ ਸ਼੍ਰੀ ਅਕਾਲ, ਕਿਵੇਂ ਹੋ?
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਠੀਕ ਹੋ ਜੀ?
ਹਾਂਜੀ, ਬਿਲਕੁਲ।
ਬਈ ਮੈਂ ਪਹਿਲਾਂ ਤਾਂ ਇਹੀ ਪੁੱਛਣਾ ਚਾਹੂੰਗਾ, ਅੱਜ ਲੁਧਿਆਣੇ ਦੀ ਬਾਈ ਇਲੈਕਸ਼ਨ ਹੈਗੀ, ਜਿਵੇਂ ਕਿ ਪਹਿਲਾਂ ਵੀ ਇਲੈਕਸ਼ਨਾਂ ਬਹੁਤ ਲੰਘੀਆਂ ਨੇਗੀਆਂ, ਪਰ ਇਸ ਵਾਰ ਜਿਹੜੀ ਇਲੈਕਸ਼ਨ ਹੈਗੀ ਉਤਸ਼ਾਹ ਜਿਹੜਾ ਵਰਕਰਾਂ ਦੇ ਵਿੱਚ ਵੱਖਰਾ ਹੀ ਦੇਖਣ ਨੂੰ ਮਿਲ ਰਿਹਾ ਹੈਗਾ। ਤੁਹਾਨੂੰ ਕੀ ਲੱਗਦਾ ਹੈਗਾ ਵੀ ਇਸ ਵਾਰ ਕਿੰਨੇ ਕੁ ਫੀਸਦੀ ਲੋਕ ਤੁਹਾਡਾ ਸਾਥ ਦੇਣਗੇ?
100% ਸਾਥ ਦੇਣਗੇ ਸਾਡਾ ਲੋਕ ਜੀ। ਅਸੀਂ ਵਿਕਾਸ ਕਰਿਆ, ਕੰਮ ਕਰਿਆ, ਜੋ ਮਾਨ ਸਾਹਿਬ ਨੇ ਕੰਮ ਕਰੇ ਨੇ ਅੱਜ ਤੱਕ ਕਿਸੇ ਗਰਾਊਂਡ ਰੀਅਲਟੀ ਤੇ ਨਹੀਂ ਕੰਮ ਹੋਏ। ਕੋਈ ਵੀ ਇਸ ਤਰ੍ਹਾਂ ਮੈਨੂੰ ਇੱਕ ਇੱਕ ਦੱਸ ਦਿਓ ਵੀ ਜੋ ਵੀ ਮੁੱਖ ਮੰਤਰੀ ਨੇ ਗਰਾਊਂਡ ਤੇ ਕੰਮ ਕਰਿਆ ਹੋਵੇ, ਇੱਕ ਵੀ ਦੱਸ ਦਿਓ। ਜੋ ਮਾਨ ਸਾਹਿਬ ਨੇ ਕਰ ਰਿਹਾ ਸੂਇਆਂ ਦੇ ਤੁਸੀਂ ਦੇਖੋ, ਹਰ ਖੇਤ ਨੂੰ ਪਾਣੀ ਜੀ, ਹਰ ਖੇਤ ਤੱਕ ਪਾਣੀ ਵੀ ਆਪੜਿਆ ਜੀ। ਬਾਕੀ ਜਿਹੜੀ ਬੱਸ ਪਰਮਿਟਾਂ ਦੇ ਵਿੱਚ ਪਹਿਲਾਂ ਉਹ ਹੁੰਦੀ ਸੀ, ਘਪਲੇਬਾਜ਼ੀ ਹੋਣੀ ਹੁੰਦੀ ਸੀ, ਉਹ ਵੀ ਆਉਣ ਸਾਰ ਮਾਨ ਸਰਕਾਰ ਨੇ ਉਹ ਕਰਤੀ, ਵਨ ਪਰਮਿਟ ਵਨ ਬੱਸ। ਅੱਗੇ ਕੀ ਸੀ, ਫਲੀਟ ਦੇ ਵਿੱਚ ਹੁੰਦਾ ਸੀ ਵੀ ਪਰਮਿਟ ਬੰਦੇ ਕੋਲ 4 ਹੁੰਦੇ ਸੀ, ਬੱਸਾਂ ਬੰਦਾ 20 ਲਈ ਫਿਰਦਾ ਸੀ, ਉਹ ਨਜਾਇਜ਼ ਚੱਲਦੀਆਂ ਸੀ ਜੀ।
ਪਰ ਬਿਲਕੁਲ ਬਿਲਕੁਲ, ਤੁਸੀਂ ਜਿਵੇਂ ਇਸ ਤੇ ਗੱਲ ਕਰਿਆ ਵੀ ਖੇਤਾਂ ਨੂੰ ਨਹਿਰੀ ਪਾਣੀ ਦੇਣ ਦਾ ਜ਼ਿਕਰ ਕੀਤਾ ਤੁਸੀਂ ਨੇ, ਪਰ ਲੁਧਿਆਣਾ ਜਿਹੜਾ ਇਸ ਸਮੇਂ ਏਰੀਆ ਦੱਸਿਆ ਜਾ ਰਿਹਾ ਉਹ ਬਿਜ਼ਨਸ ਮਾਈਂਡਡ ਏਰੀਆ ਹੈਗਾ ਉਹ, ਉੱਥੇ ਕਿਉਂਕਿ ਬਿਜ਼ਨਸ ਚੱਲਦੇ ਨੇਗੇ, ਖੇਤੀ ਦਾ ਕਿੱਤਾ ਇੱਧਰ ਫਿਲਹਾਲ ਉਧਰ ਨਹੀਂ ਹੈ।
ਹਾਂਜੀ, ਬਿਲਕੁਲ ਬਿਲਕੁਲ ਹਾਂਜੀ।
ਬਿਜ਼ਨਸ ਨੂੰ ਲੈ ਕੇ ਕੀ ਲੱਗਦਾ ਹੈਗਾ ਵੀ ਜਿਹੜੇ ਵਪਾਰੀ ਲੋਕ ਨੇਗੇ, ਵਪਾਰੀ ਵਰਗ ਹੈਗਾ, ਉਹਨਾਂ ਦੇ ਲਈ ਆਮ ਆਦਮੀ ਪਾਰਟੀ ਕਿੰਨੇ ਕੁ ਫੀਸਦੀ ਉਹਨਾਂ ਦੇ ਹੱਕ ਦੇ ਵਿੱਚ ਨਿਤਰੀ ਹੈ?
ਕਿ ਉਹਨਾਂ ਵਾਸਤੇ ਜੀ ਅਸੀਂ 45 ਦਿਨ ਦਾ ਇੱਕ ਪੀਰੀਅਡ ਕਰਤਾ ਜੀ। ਉਹਦੇ ਵਿੱਚ ਜੇ ਕੋਈ NOC ਲੈਣੇ, ਕਿਸੇ ਨੇ ਨਿਊ ਉਦਯੋਗ ਖੜਾ ਕਰਨਾ ਜੀ, ਉਹਨੂੰ 45 ਦਿਨ ਦੇ ਵਿੱਚ ਸਿੰਗਲ ਵਿੰਡੋ ਦੇ ਰਾਹੀਂ ਸਾਰੇ NOC ਹੋ ਜਾਇਆ ਕਰਨਗੇ ਜੀ। ਨਾਲ ਦੀ ਨਾਲ ਉਦਯੋਗ ਅਗਲੇ ਨੇ ਖੜਾ ਕਰਨਾ, ਸ਼ੁਰੂ ਕਰਨਾ, ਕਿਸੇ ਨੇ ਬਿਜ਼ਨਸ ਸ਼ੁਰੂ ਕਰਨਾ, ਨਾਲ ਦੀ ਸ਼ੁਰੂਆਤ ਹੋਊਗੀ। ਉਹ ਸਾਡੀ ਸਰਕਾਰ ਦੀ ਪਹਿਲ ਕਦਮੀ ਹੈ ਜੀ।
ਬਿਲਕੁਲ, ਦੇਖਿਆ ਜਾਵੇ ਤਾਂ ਆਪਾਂ ਇਲੈਕਸ਼ਨ ਦੌਰਾਨ ਲੰਘੇ ਨੇਗੇ, ਹੁਣ ਦਿਨ ਲੰਘੇ ਨੇਗੇ। ਕੱਲ ਇਲੈਕਸ਼ਨ ਦਾ ਜਿਹੜਾ ਪ੍ਰਚਾਰ ਆਗਾ, ਚੋਣਾਂ ਦਾ ਪ੍ਰਚਾਰ ਬੰਦ ਹੋ ਗਿਆ ਸੀਗਾ, ਪਰ ਕੱਲ ਹੀ ਜਿਹੜਾ ਤਿੱਖੀ ਜਿਹੜੀ ਬਹਿਸ ਆ ਗਈ ਜਾਂ ਫਿਰ ਤਿੱਖੀ ਜਿਹੜੀ ਤਪਤ ਆ ਗਈ ਲੁਧਿਆਣੇ ਦੇ ਵਿੱਚ ਦੇਖਣ ਨੂੰ ਮਿਲੀ, ਚਾਹੇ ਉਹ ਆ ਭਾਰਤ ਭੂਸ਼ਣ ਆਸ਼ੂ ਜੀ ਦੇ ਦਫ਼ਤਰ ਦੇ ਵਿੱਚ ਆ ਕੇ ਪੁਲਿਸ ਮੁਲਾਜ਼ਮਾਂ ਵੱਲੋਂ ਉਹਨਾਂ ਦੇ ਵਰਕਰਾਂ ਦੇ ਨਾਲ ਹੱਥੋਂ ਪਾਈ ਦੀ ਹੋਵੇ, ਚਾਹੇ ਭਾਰਤ ਭੂਸ਼ਣ ਆਸ਼ੂ ਜੀ ਦੀ ਵਾਈਫ ਦੇ ਵੱਲੋਂ ਇੱਕ ਭਰਿਆ ਰਾਸ਼ਨ ਦਾ ਭਰਿਆ ਹੋਇਆ ਟਰੱਕ ਫੜਨ ਦੀ ਗੱਲ ਹੋਵੇ, ਕਿਵੇਂ ਲੈਂਦੇ ਉਹ ਚੀਜ਼ਾਂ ਨੂੰ?
ਹਾਂਜੀ ਹਾਂਜੀ।
ਕਿਉਂਕਿ ਵਿਰੋਧੀ ਧਿਰ ਇਹ ਇਲਜ਼ਾਮ ਲਾ ਰਹੀ ਹੈਗੀ ਕਿ ਜਿਹੜੇ ਉਹ ਚੀਜ਼ਾਂ ਦਾਰੂ ਦਾ ਭਰਿਆ ਹੋਇਆ ਚਾਹੇ ਟਰੱਕ ਹੋਵੇ, ਚਾਹੇ ਰਾਸ਼ਨ ਦਾ ਭਰਿਆ ਹੋਇਆ ਟਰੱਕ ਹੋਵੇ, ਉਹ ਇਹ ਕਹਿ ਰਹੇ ਨੇ, ਕਹਿੰਦੇ ਵੀ ਆਮ ਆਦਮੀ ਪਾਰਟੀ ਦੀਆਂ ਨਹੀਂ ਗੀਆਂ। ਤੁਹਾਨੂੰ ਕੀ ਲੱਗਦਾ?
ਨਹੀਂ ਨਹੀਂ ਨਹੀਂ, ਇਹ ਸਬੂਤ ਪੇਸ਼ ਕਰੇ ਉਹ ਚੀਜ਼ ਹੈ। ਇਹਦੀ ਇਹ ਕੀ ਪਤਾ ਉਹਨਾਂ ਦੇ ਟਰੱਕ ਹੋਵੇ, ਆਪਣਾ ਹੋਵੇ। ਇਹਦੇ ਐਲੀਗੇਸ਼ਨ ਲਾਉਣਾ ਜੀ, ਐਲੀਗੇਸ਼ਨ ਲਾਉਣਾ ਨਹੀਂ ਕਿਸੇ ਮੈਂ ਕਹਦਾ ਕਿਸੇ ਨੂੰ ਵੀ ਉਹ ਚੀਜ਼ ਦਾ ਫਲਾਣੇ ਚੀਜ਼, ਨਹੀਂ ਨਹੀਂ ਨਹੀਂ, ਐਲੀਗੇਸ਼ਨ ਲਾਉਣਾ ਇੱਕ ਅਲੱਗ, ਇੱਕ ਸਾਬਤ ਕਰਨਾ ਅਲੱਗ। ਬਿਲਕੁਲ ਟਰੱਕ ਕਿਸ ਦਾ ਨਹੀਂ ਸੀ, ਸਾਡੀ ਪਾਰਟੀ ਇਹੋ ਜਿਹਾ ਕੰਮ ਬਿਲਕੁਲ ਨਹੀਂ ਕਰਦੀ, ਗਰਾਊਂਡ ਰਿਐਲਿਟੀ ਬਿਲਕੁਲ ਕੰਮ ਇਹ ਚੀਜ਼ ਕਰ ਰਹੇ ਹਾਂ ਅਸੀਂ। ਕੋਈ ਨਸ਼ਾ ਨਹੀਂ ਵੰਡਿਆ, ਕੋਈ ਪੈਸਾ ਨਹੀਂ ਵੰਡਿਆ, ਕੁਝ ਨਹੀਂ ਵੰਡਿਆ ਸੀ।
ਬੱਚਿਆਂ ਨੂੰ ਸਕੂਲ ਕਿੱਟ ਨਹੀਂ ਹੈ, ਉਹਨਾਂ ਬਾਰੇ ਕੀ ਕਹਿਣਾ?
ਕਿੱਥੇ ਜੀ?
ਉਹ ਲੁਧਿਆਣੇ ਦੇ ਵਿੱਚ ਹੀ, ਕਿਉਂਕਿ ਸਕੂਲ ਕਿੱਟਾਂ ਜਿਹੜੀਆਂ ਮਿਲੀਆਂ ਨੇ ਉਹਦੇ ਉੱਤੇ ਲਿਖਿਆ ਨਾਮ ਲੱਗਿਆ ਹੋਇਆ ਹੈਗਾ, ਆਮ ਆਦਮੀ ਪਾਰਟੀ ਲਿਖਿਆ ਹੋਇਆ ਹੈਗਾ, ਕਾਪੀ ਦੇ ਉੱਤੇ ਸੰਜੀਵ ਅਰੋੜਾ ਜੀ ਦੀ ਫੋਟੋ ਆ ਗਈ, ਡਾਇਰੀ ਦੇ ਉੱਤੇ ਵੀ ਫੋਟੋ ਆ ਗਈ। ਉਹ ਕੀ ਲੱਗਦਾ ਫਿਰ ਉਹ ਜਿਹੜਾ ਬੱਚਿਆਂ ਨੂੰ ਦਿੱਤਾ ਜਾ ਰਿਹਾ, ਉਹ ਸਮਾਨ ਵੰਡਿਆ ਜਾ ਰਿਹਾ, ਉਹ ਕਿਉਂ ਵੰਡਿਆ ਜਾ ਰਿਹਾ?
ਉਹਦੇ ਤੇ ਸੰਜੀਵ ਅਰੋੜਾ ਜੀ ਦੇ ਸਾਈਨ ਤੇ ਨਹੀਂ ਹੈ ਜੀ। ਜੇ ਕੋਈ ਬੰਦਾ ਨਹੀਂ, ਫੋਟੋ ਤਾਂ ਕੋਈ ਬੰਦਾ ਗੂਗਲ ਲਾ ਸਕਦਾ, ਪ੍ਰਿੰਟ ਕਰਾ ਕੇ ਲਾ ਸਕਦਾ।
ਫੋਟੋ ਤਾਂ ਹੈ ਨਾ,
ਉਹਦੇ ਕਿਸੇ ਨੂੰ ਬਦਨਾਮ ਕਰਨ ਦੀ ਸਾਜ਼ਿਸ਼ ਹੁੰਦੀ ਹੈ ਜੀ। ਉਹਨਾਂ ਨੇ ਸਾਈਨ ਤੇ ਨਹੀਂ ਹੈ ਜੀ ਕਿਤੇ, ਦੱਸੋ ਜੀ ਸਾਈਨ ਨਹੀਂ ਵੀ ਇਹ ਗੱਲ ਦੱਸੋ।
ਬਿਲਕੁਲ। ਪਰ ਗੱਲ ਕਿਤੇ ਨਾ ਕਿਤੇ ਜਦੋਂ ਆਪਾਂ ਇਲੈਕਸ਼ਨ ਦੇਖਦੇ ਆਂਗੇ ਜਾਂ ਫਿਰ ਮੀਡੀਆ ਦੇ ਵੱਲੋਂ ਸਰਵੇ ਦੇਖਦੇ ਆਂਗੇ, ਇਸ ਵਾਰ ਇੱਕ ਚੀਜ਼ ਬੜੀ ਚਰਚਾ ਦਾ ਵਿਸ਼ਾ ਬਣੀ ਹੋਈ ਹੈਗੀ। ਕਹਿੰਦੇ ਜਿਹੜੀਆਂ ਮੰਨ ਲਓ ਚਾਹੇ ਅਕਾਲੀ ਦਲ ਪਾਰਟੀ ਹੋਵੇ, ਕਾਂਗਰਸ ਹੋਵੇ ਜਾਂ ਬੀਜੇਪੀ ਹੋਵੇ ਜਾਂ ਵੱਖੋ ਵੱਖ ਪਾਰਟੀਆਂ ਜਿਹੜੀਆਂ ਮਰਜ਼ੀ ਹੋਣ, ਆਪਸ ਦੇ ਵਿੱਚ ਨਹੀਂ ਲੜ ਰਹੀਆਂ, ਸਾਰੀਆਂ ਪਾਰਟੀਆਂ ਰਲ ਕੇ ਆਮ ਆਦਮੀ ਪਾਰਟੀ ਨੂੰ ਇਲੈਕਸ਼ਨ ਲਾ ਰਹੀਆਂ ਨੇਗੀਆਂ। ਉਹ ਕੀ ਚੱਕਰ ਹੈਗਾ? ਕੱਲਾ ਆਮ ਆਦਮੀ ਪਾਰਟੀ ਟਾਰਗੇਟ ਕਿਉਂ ਹੈ?
ਅਸਲ ਆਮ ਆਦਮੀ ਪਾਰਟੀ ਨੇ ਸਾਰੀਆਂ ਪਾਰਟੀਆਂ ਦੀ ਧਰਨ ਟਿਕਾਣੇ ਨੂੰ ਲਿਆਂਦੀ ਵੀ ਹੈ ਜੀ। ਗੱਲ ਇਹ ਗੱਲ ਹੈ, ਸਾਰੀਆਂ ਪਾਰਟੀਆਂ ਨੂੰ ਪਤਾ ਲਾਤਾ, ਕਿਉਂਕਿ ਜਿਹੜੇ ਪਹਿਲਾਂ ਕਦੀ ਕੋਈ ਕਿਸੇ ਨੂੰ ਨਾ ਕੋਈ ਪੁੱਛਦਾ ਸੀ, ਨਾ ਕੋਈ ਤਹਿਸੀਲ 'ਚ ਪੁੱਛਦਾ ਸੀ, ਨਾ ਕਿਸੇ ਨੂੰ ਪੁੱਛਦਾ ਸੀ, ਕਿਉਂਕਿ ਆਮ ਆਦਮੀ ਪਾਰਟੀ ਨੇ ਗਰਾਊਂਡ ਤੇ ਕੰਮ ਕਰਿਆ, ਹੋਰ ਪਾਰਟੀਆਂ ਨੂੰ ਇਹ ਗੱਲ ਦਾ ਰਸਤਾ ਨਹੀਂ ਮਿਲ ਰਿਹਾ, ਤਾਂ ਕਰਕੇ ਲੱਗਦੀਆਂ ਸਾਡੀ ਇਸ ਕਰਕੇ ਸਰਕਾਰ ਸਾਡੇ ਤੇ ਤਾਂ ਹੀ ਔਖੇ ਨਹੀਂ, ਉਹਨਾਂ ਨੂੰ ਕੋਈ ਰਸਤਾ ਹੀ ਨਹੀਂ ਹੈਗਾ। ਦੱਸੋ ਉਹਨਾਂ ਨੂੰ ਪ੍ਰਚਾਰ ਕਰਨ ਦਾ ਰਸਤਾ ਕੀ ਕਰਨ, ਕਿੱਥੋਂ ਦੱਸੋ?
ਰਸਤਾ ਹੀ ਨਹੀਂ।
ਕੋਈ ਖਾਮੀ ਤੇ ਇੱਕ ਸਾਨੂੰ ਹੋ ਜੋ ਦੱਸ ਦਿਓ, ਕੋਈ ਟਰਾਂਸਪੋਰਟ 'ਚ, ਕੋਈ ਪਾਣੀ 'ਚ, ਕੋਈ ਕਿਸੇ ਕਿਸਮ ਦੀ ਦੱਸ ਦਿਓ, ਕੋਈ ਖਾਮੀ ਦੱਸ ਦਿਓ, ਇੱਕ ਵੀ ਕਰ ਦਿਓ, ਸਾਬਤ ਕਰ ਦਿਓ, ਦੱਸੋ ਵੀ ਸਾਡੀ ਸਰਕਾਰ ਨੇ ਪਹਿਲੀ ਗੱਲ ਦੱਸੋ ਕੋਈ ਬੱਸ ਪਰਮਿਟ ਮਿਲਦੇ ਸੀ, ਕਿਸੇ ਨੇ ਕੀਤਾ ਸੀ ਅਲਾਟਮੈਂਟ ਆਟੋਮੈਟਿਕ?
ਬਿਲਕੁਲ। ਬਿਲਕੁਲ।
ਕੋਈ ਸਿਫਾਰਸ਼ ਨਹੀਂ, ਕੋਈ ਲੋੜ ਨਹੀਂ। 35 ਕਿਲੋਮੀਟਰ ਦਾ ਪਰਮਿਟ ਲੈਣਾ ਤੁਸੀਂ ਅੱਜ ਅਰਜੀ ਦਿਓ ਆਰਟੀਓ ਦਫ਼ਤਰ, ਤੁਹਾਨੂੰ ਨਾਲ ਦੀ ਨਾਲ ਵੀ ਮਿਲੂਗਾ ਜੀ। ਤੁਸੀਂ 25 ਕਿਲੋਮੀਟਰ ਦਾ ਪਰਮਿਟ ਲੈਣਾ, ਤੁਹਾਨੂੰ ਨਾਲ ਦੀ ਮਿਲੂ, ਕੋਈ ਸਿਫਾਰਸ਼ ਨਹੀਂ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ। ਬੇਰੁਜ਼ਗਾਰ ਬੰਦਾ ਅੱਜ ਅਪਲਾਈ ਕਰੇ, 10 ਦਿਨ ਬਾਅਦ ਕੋਈ ਇੰਟਰਵਿਊ ਨਹੀਂ, ਨਾਲ ਦੀ ਨਾਲ ਤੁਹਾਨੂੰ ਮਿਲ ਜੂਗਾ ਪਰਮਿਟ। ਹੋਰ ਦੱਸੋ, ਇਹ ਅੱਜ ਕੀਤਾ ਸੀ ਕਿਸੇ ਨੇ? ਅੱਜ ਤੱਕ ਪਰਮਿਟ ਲੈਣ ਲੱਗੇ ਮੁੱਖ ਮੰਤਰੀ ਦੇ ਹਾੜੇ ਕੱਢਣੇ ਪੈਂਦੇ ਸੀ ਪਹਿਲਾਂ ਜੀ, ਤੁਸੀਂ ਦੇਖੋ। ਅੱਛਾ, ਤੁਹਾਨੂੰ ਹੋਰ ਦੱਸਦਾ ਜੀ, ਪਹਿਲਾਂ ਜਿਹੜੀ ਕਾਂਗਰਸ ਸਰਕਾਰ ਵੇਲੇ ਜਾਂਦੀ ਵੇਲੇ ਪਰਮਿਟ ਅਲਾਟਮੈਂਟ ਹੋਏ ਨੇ, ਉਹ ਦੱਸੋ ਵੀ ਕਿਹੜੇ ਬੇਰੁਜ਼ਗਾਰ ਨੂੰ ਮਿਲੇ ਨੇ? ਸਾਰੀ ਕਿੱਕੀ ਢਿੱਲੋਂ ਨੂੰ ਹੋਏ ਨੇ ਜੀ, ਮਿਲੇ ਨੇ,
ਹੂੰ ਹੂੰ
ਮਿਲੇ ਨੇ, ਜਾਂ ਇਹਨਾਂ ਨੇ ਬੜੇ ਬੜੇ ਬੰਦਿਆਂ ਨੂੰ ਮਿਲੇ ਨੇ। ਇੱਕ ਵੀ ਗਰੀਬ ਘਰ ਦੇ ਬੰਦੇ ਨੂੰ, ਆਮ ਬੰਦੇ ਨੂੰ ਪਰਮਿਟ ਦਿੱਤਾ ਇਹਨਾਂ ਨੇ? ਇੱਕ ਵੀ ਸਾਬਤ ਕਰ ਦੇਣ ਜੀ।
ਬਿਲਕੁਲ। ਸਾਡੇ ਨਾਲ ਕਾਂਗਰਸ ਤੋਂ ਜਸਵੀਰ ਸਿੰਘ ਖੇੜੀ ਜੀ ਵੀ ਹੋਣਗੇ। ਜਸਵੀਰ ਸਿੰਘ ਖੇੜੀ, ਸਤਿ ਸ਼੍ਰੀ ਅਕਾਲ, ਕਿਵੇਂ ਹੋ?
ਸਤਿ ਸ਼੍ਰੀ ਅਕਾਲ ਜੀ, ਬਹੁਤ ਵਧੀਆ ਜੀ, ਤੁਸੀਂ ਸੁਣਾਓ?
ਬਿਲਕੁਲ, ਮੈਂ ਡਿਬੇਟ ਨੂੰ ਕੰਟੀਨਿਊ ਕਰ ਰੱਖਣਾ ਚਾਹੂੰਗਾ। ਜਿਵੇਂ ਕਿ ਚੇਅਰਮੈਨ ਸਾਹਿਬ ਜੀ ਦੀ ਵਰਡਿੰਗ ਹੈ, ਕਹਿੰਦੇ ਮਤਲਬ ਜਦੋਂ ਕਾਂਗਰਸ ਦੀ ਸਰਕਾਰ ਹੁੰਦੀ ਸੀਗੀ, ਜਿੰਨੇ ਪਰਮਿਟ ਸੀ ਸਾਰੇ ਵੱਡੇ ਲੋਕਾਂ ਨੂੰ ਹੀ ਗਏ ਨੇ, ਗਰੀਬ ਲੋਕਾਂ ਨੂੰ ਕੋਈ ਗਿਆ ਨਹੀਂ ਗਿਆ। ਇਸ ਤੋਂ ਪਹਿਲਾਂ ਤੁਹਾਡੇ ਕੀ ਵਿਚਾਰ ਨੇ?
ਦੇਖੋ ਜੀ, ਗੱਲ ਇਹ ਹੈ ਜੇ ਕਾਂਗਰਸ ਪਾਰਟੀ ਤੇ ਬਲੇਮ ਖੜਾ ਕਰਦੇ ਨੇ ਤਾਂ ਮੈਂ ਕਹੂੰਗਾ ਕਿ ਜਿੰਨਾ ਸਟਰਕਚਰ ਅੱਜ ਪੂਰੇ ਭਾਰਤ ਦੇ ਵਿੱਚ ਖੜਾ ਹੋਇਆ ਤਾਂ ਕਾਂਗਰਸ ਪਾਰਟੀ ਦੇਣ ਆ। ਜਿੰਨਾ ਕੁਝ ਬਣਿਆ ਅੱਜ, ਜਾਂ ਅੱਜ ਟਰਾਂਸਪੋਰਟ ਚੱਲਦੀ ਆ, ਜਾਂ ਲੱਖਾਂ ਕਿਲੋਮੀਟਰ ਸੜਕਾਂ ਬਣੀਆਂ ਨੇ, ਰੋਡ ਮੈਪ ਬਣਿਆਗਾ, ਡਿਸਪੈਂਸਰੀਆਂ ਤੋਂ ਲੈ ਕੇ ਪੀਜੀਆਈ ਤੱਕ ਦੇ ਹਸਪੀਟਲ ਬਣੇ ਨੇ, ਵੱਡੀਆਂ ਵੱਡੀਆਂ ਬਿਲਡਿੰਗਾਂ ਦੇ ਵਿੱਚ ਆਈਏਐਸ ਪੀਸੀਐਸ ਆਫੀਸਰ ਬੈਠੇ ਨੇ, ਕੀ ਇਹਨਾਂ ਦੀ ਆਮ ਆਦਮੀ ਪਾਰਟੀ ਨੇ ਬਣਾਏ ਨੇ? ਸਾਡੀ ਕਾਂਗਰਸ ਪਾਰਟੀ ਨੇ ਦੇਸ਼ ਨੂੰ ਆਜ਼ਾਦ ਕਰਾਉਣ ਤੋਂ ਲੈ ਕੇ ਦੇਸ਼ ਨੂੰ ਬਿਲਡ ਕਰਨ ਤੱਕ ਕੰਮ ਕੀਤਾ ਹੈਗਾ। ਇਹ ਅੱਜ ਕਹਿ ਰਹੇ ਨੇ ਵੀ ਅਸੀਂ ਇਹ ਕਰਤਾ, ਉਹ ਕਰਤਾ, ਕੁਝ ਵੀ ਨਹੀਂ ਕਰਿਆ ਜੀ ਇਹਨਾਂ ਨੇ, ਕੁਝ ਵੀ ਇਹਨਾਂ ਦੀ ਦੇਣ ਨਹੀਂ ਹੈਗੀ ਇਹਦੇ ਵਿੱਚ।
ਬਿਲਕੁਲ। ਤੁਸੀਂ ਵੀ ਲੁਧਿਆਣਾ ਇਲੈਕਸ਼ਨ ਦੇ ਵਿੱਚ ਗਏ ਹੋਗੇ, ਲੁਧਿਆਣਾ ਵਿੱਚ ਇਲੈਕਸ਼ਨ ਦੇ ਵਿੱਚ ਜਾ ਕੇ ਆਮ ਕਾਂਗਰਸ ਦੇ ਲਈ ਪ੍ਰਚਾਰ ਕੀਤਾ ਹੈਗਾ। ਤੁਹਾਨੂੰ ਕੀ ਲੱਗਦਾ ਵੀ ਗਰਾਊਂਡ ਰਿਪੋਰਟ ਕੀ ਕਹਿੰਦੀ ਹੈ? ਕਿਉਂਕਿ ਜਿੰਨੀਆਂ ਪਾਰਟੀਆਂ ਨੇ ਦਾਅਵਾ ਤਾਂ ਹਰ ਇੱਕ ਹੀ ਕਰੀ ਜਾਂਦਾ ਹੈਗਾ ਵੀ ਅਸੀਂ ਬਹੁਮਤ ਨਾਲ ਜਿੱਤਾਂਗੇ ਜੀ, ਅਸੀਂ ਇੰਨੀਆਂ ਵੋਟਾਂ ਲੈ ਜਾਂਗੇ। ਗਰਾਊਂਡ ਰਿਪੋਰਟ ਕੀ ਕਹਿੰਦੀ ਹੈ ਇਸ ਟਾਈਮ ਲੁਧਿਆਣਾ ਵੈਸਟ ਦੀ?
ਦੇਖੋ ਜੀ, ਗਰਾਊਂਡ ਰਿਪੋਰਟ ਇਹ ਹੈਗੀ ਕਿ ਭਾਰਤ ਭੂਸ਼ਣ ਆਸ਼ੂ ਜੀ ਬਹੁਤ ਸਟਰੋਂਗ ਇਲੈਕਸ਼ਨ ਲੜ ਰਹੇ ਨੇ। ਉੱਥੇ ਸਾਰੀਆਂ ਪਾਰਟੀਆਂ ਸਤਿਕਾਰਯੋਗ ਨੇ, ਸਾਰੀਆਂ ਹੀ ਲੜ ਰਹੀਆਂ ਨੇ, ਪਰ ਮੈਂ ਕਹੂੰਗਾ ਕਿ ਆਨੈਸਟੀ ਨਾਲ, ਇਮਾਨਦਾਰੀ ਨਾਲ ਕਾਂਗਰਸ ਪਾਰਟੀ ਪਹਿਲਾਂ ਵੀ ਇਲੈਕਸ਼ਨ ਲੜਦੀ ਆ ਪੂਰੇ ਭਾਰਤ ਦੇ ਵਿੱਚ, ਅੱਜ ਵੀ ਇਲੈਕਸ਼ਨ ਲੜ ਰਹੀ ਹੈ ਤੇ ਭਾਰਤ ਭੂਸ਼ਣ ਆਸ਼ੂ ਜੀ ਨਾਲ ਬਹੁਤ ਧੱਕਾ ਹੋ ਰਿਹਾ। ਉੱਥੇ ਬਹੁਤ ਵੱਡੇ ਪੱਧਰ ਤੇ ਪੁਲਿਸ ਪ੍ਰਸ਼ਾਸਨ ਆ ਜਿਹੜਾ ਸਰੇਆਮ ਗੁੰਡਾਗਰਦੀ ਕਰਦਾ ਨਜ਼ਰ ਆ ਰਿਹਾ ਤੇ ਉੱਥੇ ਲੰਬੇ ਪਾ ਪਾ ਕੇ ਸਾਡੇ ਵਰਕਰਾਂ ਨੂੰ ਕੁੱਟਿਆ ਜਾ ਰਿਹਾ। ਸਰੇਆਮ ਇਹਨਾਂ ਦੀ ਪਾਰਟੀ ਰਾਸ਼ਨ ਵੰਡਦੀ ਨਜ਼ਰ ਆ ਰਹੀ ਹੈ, ਸਰੇਆਮ ਇਹਨਾਂ ਦੀ ਪਾਰਟੀ ਸ਼ਰਾਬ ਵੰਡਦੀ ਨਜ਼ਰ ਆ ਰਹੀ ਹੈ। ਜਿਹੜੀ ਪਾਰਟੀ ਕਹਿੰਦੀ ਸੀ ਅਸੀਂ ਕੱਟੜ ਇਮਾਨਦਾਰ ਹਾਂ, ਅਸੀਂ ਨਸ਼ਾ ਨਹੀਂ ਵੰਡਾਂਗੇ, ਅਸੀਂ ਰਾਸ਼ਨ ਨਹੀਂ ਵੰਡਾਂਗੇ, ਅਸੀਂ ਲੋਕਾਂ ਨੂੰ ਗੁੰਮਰਾਹ ਨਹੀਂ ਕਰਾਂਗੇ। ਅੱਜ ਭਗਵੰਤ ਮਾਨ ਚੁਟਕਲੇ ਸੁਣਾ ਕੇ ਵੋਟਾਂ ਬਟੋਰ ਰਿਹਾ ਜੀ।
ਪਰ ਕਿਤੇ ਨਾ ਕਿਤੇ ਉਹ ਇਹ ਸਾਬਤ ਤਾਂ ਨਹੀਂ ਹੋਇਆ ਨਾ ਵੀ ਆਮ ਆਦਮੀ ਪਾਰਟੀ ਦਾ ਟਰੱਕ ਫੜਿਆ ਗਿਆ ਹੈਗਾ। ਉਹ ਟਰੱਕ ਦਾ ਕਿਸੇ ਦਾ ਵੀ ਹੋ ਸਕਦਾ ਹੈਗਾ, ਰਾਸ਼ਨ ਫੜਿਆ ਗਿਆ, ਨਾ ਉਹ ਤੇ ਕੋਈ ਲੋਗੋ, ਨਾ ਕੋਈ ਉਹ ਤੇ ਪੈਂਫਲੇਟ, ਪਰ ਸਰ ਤੁਸੀਂ ਇਹ ਦਾਅਵਾ ਕਿਵੇਂ ਕਰ ਸਕਦੇ ਵੀ ਉਹ ਆਮ ਆਦਮੀ ਪਾਰਟੀ ਦੀ ਟਰੱਕ ਹੈ?
ਇਹ ਸੱਤਰ ਦਿਮਾਗ ਦੀਆਂ ਗੱਲਾਂ ਨੇ ਜੀ, ਸਾਰਾ ਕੁਝ ਦਿਖ ਰਿਹਾ ਸਰੇਆਮ ਗੁੰਡਾਗਰਦੀ। ਦੇਖੋ ਭਾਰਤ ਭੂਸ਼ਣ ਆਸ਼ੂ ਜੀ ਕਿਵੇਂ ਜਾ ਕੇ ਪੁਲਿਸ ਤੋਂ ਆਪਣੇ ਨੌਜਵਾਨਾਂ ਨੂੰ, ਵਰਕਰਾਂ ਨੂੰ ਛੁਡਾ ਰਹੇ ਨੇ, ਕਿਵੇਂ ਉਹਨਾਂ ਨੂੰ ਘੂਰ ਰਹੇ ਨੇ ਵੀ ਸਾਡੇ ਨਾਲ ਧੱਕਾ ਹੋ ਰਿਹਾ ਹੈਗਾ। ਬਹੁਤ ਵੱਡੇ ਪੱਧਰ ਤੇ ਜਿਹੜੀ ਲੜਾਈ ਆ ਸਾਡੀ ਕਾਂਗਰਸ ਪਾਰਟੀ ਕੱਲ੍ਹ ਦੀ ਤੇ ਪਰਸੋਂ ਹੀ ਲੜ ਰਹੀ ਆ। ਸੋ ਇਸ ਕਰਕੇ ਮੈਂ ਕਹਿਣਾ ਚਾਹੁੰਦਾ ਵੀ ਡੈਮੋਕ੍ਰੇਟ ਸਿਸਟਮ ਆ, ਇੱਥੇ ਬਦਲਾਅ ਹੁੰਦਾ ਰਹਿੰਦਾ, ਆਉਂਦਾ ਰਹਿੰਦਾ। ਜੇ ਅੱਜ ਤੁਸੀਂ ਭਾਈ ਆਏ ਹੋ ਆਮ ਆਦਮੀ ਪਾਰਟੀ ਵਾਲੇ, ਜੇ ਥੋੜ੍ਹਾ ਬਹੁਤ ਕਿਤੇ ਨਾ ਕਿਤੇ ਪਾਰਟੀਆਂ ਤੋਂ ਕਮੀਆਂ ਰਹੀਆਂ ਨੇਗੀਆਂ ਇਹਨਾਂ ਤੋਂ, ਤਾਂ ਤੁਸੀਂ ਆਏ, ਪਰ ਅੱਜ ਤੁਸੀਂ ਫੇਰ ਤੁਹਾਡੇ ਤੇ ਸਾਡੇ ਵਿੱਚ ਬਦਲਾਅ ਕੀ ਰਹਿ ਗਿਆ ਫਿਰ? ਤੁਸੀਂ ਕਿਹੜਾ ਬਦਲਾਅ ਲੈ ਕੇ ਆਂਦਾ ਸੀ? ਤੁਸੀਂ ਤਾਂ ਆਪ ਸਰੇਆਮ ਉਹੀ ਚੀਜ਼ਾਂ ਚੱਲ ਰਹੇ ਹੋ, ਤੁਸੀਂ ਵੀ ਉਹੀ ਪੈੜਾਂ 'ਤੇ ਚੱਲ ਰਹੇ ਹੋ ਜਿਹੜੀਆਂ ਪੈੜਾਂ 'ਤੇ ਸ਼੍ਰੋਮਣੀ ਅਕਾਲੀ ਦਲ ਚੱਲਦੀ ਹੁੰਦੀ ਸੀ ਪਹਿਲਾਂ।
ਬਿਲਕੁਲ, ਸਾਡੇ ਨਾਲ ਆਮ ਆਦਮੀ ਪਾਰਟੀ ਤੋਂ ਬਲਾਕ ਪ੍ਰਧਾਨ ਹੈਪੀ ਸਿੰਘ ਜੀ ਵੀ ਹੋਣਗੇ। ਬਾਈ ਸਤਿ ਸ਼੍ਰੀ ਅਕਾਲ, ਕਿਵੇਂ ਹੋ ਜੀ?
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਤੁਸੀਂ ਵੀ ਲੁਧਿਆਣੇ ਵਿੱਚ ਗਏ ਹੋਗੇ, ਜਿਵੇਂ ਬਾਈ ਜਸਵੀਰ ਬਾਈ ਜੀ ਨੇ ਦੱਸਿਆ, ਕਹਿੰਦੇ ਵੀ ਜਿਹੜਾ ਗਰਾਊਂਡ ਰਿਪੋਰਟ ਉੱਥੇ ਬੋਲ ਰਹੀ ਹੈ ਕਿ ਕਾਂਗਰਸ ਨੂੰ ਲੈ ਕੇ ਪੋਜ਼ਿਟਿਵ ਰਿਪੋਰਟ ਹੈਗੀ। ਤੁਸੀਂ ਆਮ ਆਦਮੀ ਪਾਰਟੀ ਤੋਂ ਕਾਫੀ ਲੰਮਾ ਸਮਾਂ ਵਰਕਰ ਰਹੇ ਹੋਵੋਗੇ, ਇੱਕ ਮੈਂ ਕਹਿੰਦਾ ਸ਼ੁਰੂਆਤੀ ਵਰਕਰਾਂ ਦੇ ਵਿੱਚੋਂ ਇੱਕ ਹੋਵੋਗੇ। ਤੁਹਾਨੂੰ ਕੀ ਲੱਗਦਾ ਹੈ ਵੀ ਇਸ ਵਾਰ ਲੁਧਿਆਣਾ ਵੈਸਟ ਦੇ ਵਿੱਚੋਂ ਆਮ ਆਦਮੀ ਪਾਰਟੀ ਜਿਹੜਾ ਪਲੜਾ ਹੈਗਾ ਕਿੰਨਾ ਕੁ ਭਾਰੀ ਹੈ?
ਬਾਈ ਜੀ, ਪਲੜਾ ਭਾਰੀ ਹੋਣਾ ਹੀ ਆ, ਕੰਮ ਕੀਤੇ ਨੇ ਪਾਰਟੀ ਨੇ। ਦੇਖੋ, ਉੱਥੇ ਇੰਡਸਟਰੀ ਹੈਗੀ, ਇਹ ਪਹਿਲੀ ਵਾਰ ਹੋਇਆ ਵੀ ਲਾਈਟ ਘਰਾਂ 'ਚ ਵੀ ਚੱਲ ਰਹੀ ਹੈ, ਇੰਡਸਟਰੀ ਚੱਲ ਰਹੀ ਹੈ, ਖੇਤਾਂ 'ਚ ਵੀ ਚੱਲ ਰਹੀ ਹੈ 24 ਘੰਟੇ ਲਾਈਟ।
ਹੂੰ
ਲਾਈਟ ਦਾ ਮੇਨ ਮੁੱਦਾ ਹੈਗਾ, ਲਾਈਟ ਮਿਲ ਰਹੀ ਹੈਗੀ। ਕੰਮ ਕੀਤਾ ਪਾਰਟੀ, ਇਮਾਨਦਾਰੀ ਦੀ ਚੋਣ ਲੜ ਰਹੀ ਆ।
ਬਿਲਕੁਲ।
ਨਾ ਦਾਰੂ ਪਹਿਲਾਂ ਪਿਆਈ ਆ, ਨਾ ਹੁਣ ਪਿਆਉਣੀ ਹੈ ਕਿਸੇ ਨੂੰ।
ਜੀ,
ਪਾਰਟੀ ਕੰਮਾਂ ਆਧਾਰ ਤੇ ਵੋਟ ਮੰਗਦੀ ਹੈ, ਜਿੱਤੂ ਲਾਜ਼ਮੀ ਜੀ, 100% ਜਿੱਤ ਪੱਕੀ ਸਾਡੀ ਜੀ।
ਜਿੱਤੂ ਲਾ ਬਿਲਕੁਲ, ਪਰ ਫਿਰ ਜਿਹੜੇ ਵਿਰੋਧੀ ਧਿਰ ਇਲਜ਼ਾਮ ਲਾ ਰਹੇ ਨੇਗੇ ਵੀ ਜਿਹੜਾ ਸਮਾਨ ਰਾਸ਼ਨ ਵੰਡਿਆ ਗਿਆ ਵੀ ਉਹ ਆਮ ਆਦਮੀ ਪਾਰਟੀ ਦਾ, ਉਹ ਤੇ ਕਿੰਨੇ ਕੁ ਫੀਸਦੀ ਸੱਚ ਹੈ?
ਤੁਹਾਨੂੰ ਲੱਗਦਾ ਬਾਈ ਰਾਸ਼ਨ ਵੰਡ ਸਕਦੀ ਆਮ ਪਾਰਟੀ? ਆਮ ਪਾਰਟੀ ਕੋਈ ਰਾਸ਼ਨ ਨਹੀਂ ਵੰਡਦੀ ਜੀ। ਨਾ ਪਹਿਲਾਂ ਕਦੇ ਕਿਸੇ ਨੂੰ ਦਾਰੂ ਪਿਆਈ ਆ, ਨਾ ਪਿਆਉਣੀ ਆ, ਨਾ ਪਾਣੀ ਪਿਆਇਆ ਕਿਸੇ ਨੂੰ। ਠੀਕ ਆ, ਆਮ ਇਲੈਕਸ਼ਨ ਲੜ ਰਹੇ ਹਾਂ ਅਸੀਂ, ਸਾਦੀ ਇਲੈਕਸ਼ਨ ਜਿਵੇਂ ਹੁੰਦੀ ਹੈ ਜੀ।
ਬਿਲਕੁਲ। ਬਾਈ ਚੇਅਰਮੈਨ ਸਾਹਿਬ, ਤੁਹਾਨੂੰ ਕੀ ਲੱਗਦਾ ਵੀ ਇਸ ਸਮੇਂ, ਕਿਉਂਕਿ ਨਾ ਭਾਰਤ ਭੂਸ਼ਣ ਆਸ਼ੂ ਜੀ ਵੱਲੋਂ ਇੱਕ ਇਹ ਵੀ ਇਲਜ਼ਾਮ ਲਾਇਆ ਗਿਆ ਸੀਗਾ, ਕਹਿੰਦੇ ਜਿਹੜੀ ਆਮ ਆਦਮੀ ਪਾਰਟੀ ਹੈਗੀ ਇਸ ਸਮੇਂ ਜਿਹੜਾ ਪੁਲਿਸ ਪ੍ਰਸ਼ਾਸਨ ਹੈਗਾ ਲੁਧਿਆਣੇ ਦਾ, ਉਹ ਕਹਿੰਦੇ ਪੁਲਿਸ ਦਾ ਰੋਲ ਘੱਟ ਅਦਾ ਕਰ ਰਿਹਾ ਹੈਗਾ, ਆਮ ਆਦਮੀ ਪਾਰਟੀ ਦੇ ਵਰਕਰਾਂ ਦਾ ਰੋਲ ਜ਼ਿਆਦਾ ਅਦਾ ਕਰ ਰਿਹਾ ਹੈਗਾ। ਤੁਹਾਨੂੰ ਕੀ ਲੱਗਦਾ ਜੀ ਪੁਲਿਸ ਵੱਲੋਂ ਪਾਰਸ਼ੈਲਿਟੀ ਚੱਲ ਰਹੀ ਹੈ ਜਾਂ ਨਹੀਂ ਚੱਲ ਰਹੀ?
ਬਿਲਕੁਲ ਚੱਲ ਰਹੀ। ਦੇਖੋ, ਨਾਲੇ ਇਹ ਗੱਲ ਸੁਣੋ, ਉੱਥੇ ਪੈਰਾਮਿਲਟਰੀ ਵੀ ਆਈ ਵੀ ਹੈ ਜੀ। ਐਸੀ ਕੋਈ ਗੱਲ ਨਹੀਂ ਹੈਗੀ ਇਕੱਲੀ ਪੁਲਿਸ ਪ੍ਰਸ਼ਾਸਨ। ਪੁਲਿਸ ਦਾ ਕੰਮ ਹੁੰਦਾ ਹੈ ਹਰ ਵਰਕਰ, ਹਰ ਬੰਦੇ ਨੂੰ ਮੇਨਟੇਨੈਂਸ ਰੱਖਣਾ।
ਹੂੰ
ਬਿਲਕੁਲ ਇਹ ਥੋੜ੍ਹਾ ਵੀ ਪੁਲਿਸ ਪ੍ਰਸ਼ਾਸਨ ਕਦੀ ਵੀ ਕਿਸੇ ਨਾਲ ਧੱਕਾ ਨਹੀਂ ਕਰਦਾ, ਕੋਈ ਵੀ ਕਿਸੇ ਦੀ ਸਰਕਾਰ ਹੋਵੇ ਬਿਲਕੁਲ ਨਹੀਂ ਧੱਕਾ ਕਰ, ਨਾ ਉਹਨੂੰ ਆਉਣ ਦੀ ਲੋੜ ਆ, ਨਾ ਉਹ ਆਏ ਨੇ। ਇਹ ਤਾਂ ਦੇਖੋ ਐਲੀਗੇਸ਼ਨ ਨੇ ਜੀ, ਐਲੀਗੇਸ਼ਨ ਲਾਉਂਦਾ ਹੁੰਦਾ ਹਾਰਨ ਵਾਲਾ ਬੰਦਾ, ਐਲੀਗੇਸ਼ਨ ਹੀ ਲਾਉਂਦਾ ਹੁੰਦਾ, ਹੋਰ ਕੁਝ ਨਹੀਂ ਹੁੰਦਾ ਉਹਦੇ, ਹੋਰ ਕੁਝ ਨਹੀਂ ਹੁੰਦਾ ਉਹਦੇ ਪੱਲੇ।
ਹੋਰ ਕੁਝ ਨਹੀਂ ਹੁੰਦਾ।
ਤੁਸੀਂ ਇੱਕ ਗੱਲ ਦੱਸੋ ਜੀ, ਜਿੰਨਾ ਭਗਵੰਤ ਸਿੰਘ ਮਾਨ ਇੱਕ ਮਹੀਨੇ 'ਚ ਪੰਜਾਬ ਦੇ ਦੌਰੇ ਕਰ ਦਿੰਦੇ ਨੇ ਹਰ ਕੰਮ ਦੇ, ਓਨੇ ਚਿਰ ਕੈਪਟਨ ਅਮਰਿੰਦਰ ਸਿੰਘ ਨੇ 5 ਸਾਲ 'ਚ ਨਹੀਂ ਆਇਆ ਜੀ ਪੰਜਾਬ 'ਚ ਲੋਕਾਂ 'ਚ, ਜਿੰਨਾ ਇੱਕ ਮਹੀਨੇ 'ਚ ਉਹ ਬੰਦਾ ਆ ਜਾਂਦਾ। ਤੁਹਾਡਾ ਮੁੱਖ ਮੰਤਰੀ ਇੱਕ ਮਹੀਨੇ ਦੇ ਵਿੱਚ ਜਿੱਥੇ ਉਦਘਾਟਨ ਕਰਨਾ, ਜਿੱਥੇ ਜਾਣਾ, ਇੱਕ ਮਹੀਨੇ 'ਚ ਆਇਆ ਨਾ, ਉਹਨੇ 5 ਸਾਲ ਨਹੀਂ ਆਇਆ ਹੈਗਾ। ਪਹਿਲੀ ਗੱਲ ਐਂ ਦੱਸੋ, ਕਾਂਗਰਸ ਵਾਲਿਆਂ ਨੂੰ ਪੁੱਛੋ ਵੀ ਤੁਹਾਡਾ ਕੈਪਟਨ ਵੀ ਮੁੱਖ ਮੰਤਰੀ ਐਮਐਲਏ ਨੂੰ ਮਿਲਿਆ ਸੀ ਕਦੀ?
ਵੀ ਹਿੰਮਤ ਹੈਗੀ ਸੀ ਉਹਦੇ ਅੰਦਰ ਜਾਣ ਦੀ? ਵੀ ਦੱਸੋ, ਹੈਗੀ ਸੀ?
ਆਪਣੇ ਕੋਲ ਬੈਠੇ ਕਾਂਗਰਸ ਦੇ ਵਰਕਰ ਹੀ ਬੈਠੇ, ਪੁੱਛ ਲੈਂਦੇ ਆ। ਬਾਈ ਜੀ, ਜਵਾਬ ਦੇਣਾ ਚਾਹੋਗੇ?
ਹਾਂਜੀ, ਬਿਲਕੁਲ ਜਵਾਬ ਦੇਣਾ ਚਾਹਾਂਗੇ ਜੀ। ਦੇਖੋ, ਸਾਡੀ ਪਾਰਟੀ ਆ ਕਾਂਗਰਸ ਪਾਰਟੀ ਦੇ ਵਿੱਚ ਸਾਰਾ ਡਿਸਪਲਿਨ ਬਣਿਆ ਹੋਇਆ, ਸਾਰਿਆਂ ਨੂੰ ਮਿਲਦੀ ਸੀ ਕੈਪਟਨ ਅਮਰਿੰਦਰ ਜੀ। ਬਹੁਤ ਸਾਰੇ ਇਹੋ ਜਿਹੇ ਵਰਕਰ ਸ਼ੇਰਪੁਰ ਦੇ ਵਿੱਚ ਬੈਠੇ ਨੇ, ਮਹਿਲ ਕਲਾਂ 'ਚ ਬੈਠੇ ਨੇ, ਜੇ ਡਾਇਰੈਕਟਲੀ ਇਨਡਾਇਰੈਕਟਲੀ ਜਾ ਕੇ ਕੈਪਟਨ ਅਮਰਿੰਦਰ ਸਾਹਿਬ ਨੂੰ ਮਿਲਦੇ ਹੁੰਦੇ ਸੀਗੇ। ਇਹ ਇਕੱਲੀ ਆਮ ਆਦਮੀ ਪਾਰਟੀ ਨਹੀਂ ਹੈਗੀ ਵੀ ਇਕੱਲੇ ਭਗਵੰਤ ਮਾਨ ਹੀ ਆਮ ਲੋਕਾਂ ਨੂੰ ਮਿਲਦਾ। ਸਾਡੇ ਚੰਨੀ ਸਾਹਿਬ ਨੇ ਮੁੱਖ ਮੰਤਰੀ, ਦੇਖੋ ਤੁਸੀਂ ਕਿਵੇਂ ਓਪਨਲੀ ਹਰ ਇੱਕ ਬੰਦੇ ਨੂੰ ਟਾਈਮ ਦੇ ਰਹੇ ਨੇ, ਹਰ ਇੱਕ ਬੰਦੇ ਨੂੰ ਮਿਲ ਰਹੇ ਨੇ। 3 ਮਹੀਨਿਆਂ ਦੀ ਗਵਰਨਮੈਂਟ ਦੇ ਵਿੱਚ ਉਹਨਾਂ ਨੇ 3 ਮਹੀਨਿਆਂ ਦੇ ਵਿੱਚ ਆਪਦਾ ਸੀਐਮ ਹੋਣ ਦੇ ਨਾਤੇ ਬੜਾ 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 ਵੱਡਾ ਵਾਅਦਾ ਕਰਕੇ ਬੜਾ ਵਧੀਆ ਤਰੀਕੇ ਨਾਲ ਉਹਨਾਂ ਨੇ ਗਵਰਨਮੈਂਟ ਚਲਾਈ। ਇਹਨਾਂ ਤੋਂ 3 ਮਹੀਨਿਆਂ ਦਾ 3 ਸਾਲਾਂ 'ਚ ਕੰਮ ਨਹੀਂ ਹੋਇਆ ਆਮ ਆਦਮੀ ਪਾਰਟੀ ਵਾਲਿਆਂ ਤੋਂ। ਸੋ ਇੱਕ ਗੱਲ ਮੈਂ ਹੋਰ ਵੀ ਕਹਿਣੀ ਚਾਹੁੰਦਾ, ਇੱਕ ਵੱਡਾ ਬਦਲਾਅ ਹੋਰ ਆਇਆ ਦਿੱਲੀ ਸਰਕਾਰ ਤੋਂ। ਦੇਖੋ, ਦਿੱਲੀ ਤੋਂ ਸਾਰੇ ਹੀ ਚੱਲਦੇ ਨੇ, ਦਿੱਲੀ ਤੋਂ ਕਾਂਗਰਸ ਤੋਂ ਅਸੀਂ ਵੀ ਚੱਲਦੇ ਹਾਂ, ਦਿੱਲੀ ਤੋਂ ਬੀਜੇਪੀ ਵਾਲੇ ਜਾਂ ਅਕਾਲੀ ਦਲ ਵੀ ਚੱਲਦੀ ਰਹੀ ਆ, ਦਿੱਲੀ ਤੋਂ ਅੱਜ ਆਮ ਆਦਮੀ ਪਾਰਟੀ ਵਾਲੇ ਵੀ ਚੱਲ ਰਹੇ ਨੇ। ਇੱਕ ਚੀਜ਼ ਦੇਖਣ ਨੂੰ ਮਿਲੀ ਆ, ਮੈਂ ਉੱਥੇ ਲਾ ਕੇ ਆਇਆ 2-4 ਦਿਨ, ਜ਼ਿਆਦਾ ਸਮਾਂ ਲਾ ਕੇ ਆਇਆ ਵੀ ਨਾ, ਟੈਂਟ ਵੀ ਉੱਥੋਂ ਆਇਆ ਇੱਕ ਹੀ। ਇਹ ਬੜਾ ਵੱਡਾ ਬਦਲਾਅ ਆਇਆ ਜੀ ਇਹ ਦਿੱਲੀ ਤੋਂ ਇਹਨਾਂ ਦੇ ਵਰਕਰ ਵੀ ਦਿੱਲੀ ਤੋਂ ਆਏ ਨੇ।
ਦਿੱਲੀ ਤੋਂ।
ਦੇਖੋ ਤੁਸੀਂ, ਬਹੁਤ ਜ਼ਿਆਦਾ ਸਟਰਕਚਰ ਹੈ, ਜਿਹੜਾ ਢਾਂਚਾ ਹੈਗਾ ਜਾਂ ਇੱਥੇ ਜੋ ਵੀ ਪੇਡ ਬੰਦੇ ਜਾਂ ਕੁਛ ਰੱਖੇ ਗਏ ਨੇ, ਸਾਰੇ ਦਿੱਲੀ ਤੋਂ ਆਏ ਨੇ। ਸਾਡਾ ਤਾਂ ਪੰਜਾਬ ਦਾ ਬੰਦਾ ਹੀ ਨਹੀਂ ਹੈਗਾ ਉੱਥੇ। ਇਹ ਮੈਂ ਆਪਣੇ ਵੱਲੋਂ ਵਾਚ ਕਰਕੇ ਦੇਖਿਆ ਜੀ, ਟੈਂਟ ਵੀ ਉੱਥੋਂ ਆਇਆ ਇਹਨਾਂ ਦਾ। ਕਾਫੀ ਚੀਜ਼ਾਂ ਵਾਇਰਲ ਵੀ ਹੋ ਰਹੀਆਂ ਨੇ ਵੀਡੀਓ ਦੇ ਵਿੱਚ, ਸਾਰੇ ਬੰਦੇ ਦੇਖ ਰਹੇ ਨੇ ਵੀ ਇਦੋਂ ਵੱਡਾ ਬਦਲਾਅ ਮੈਂ ਨਹੀਂ ਕਦੇ ਦੇਖਣਾ ਵੀ ਦਿੱਲੀ ਤੋਂ ਹੀ ਚੱਲੇ ਸਾਰਾ ਕੁਝ। ਦਿੱਲੀ ਤੋਂ ਸਰਕਾਰ ਚੱਲਦੀ ਜ਼ਰੂਰ ਦੇਖੀ ਆ, ਪਰ ਦਿੱਲੀ ਤੋਂ ਜਿਹੜਾ ਢਾਂਚਾ ਟੈਂਟ ਦਾ ਲਾ ਲਓ, ਵਰਕਰਾਂ ਦਾ ਲਾ ਲਓ, ਮੈਂ ਨਹੀਂ ਦੇਖਿਆ ਕਿਤੇ ਅੱਜ ਤੱਕ।
ਬਿਲਕੁਲ ਚੇਅਰਮੈਨ ਸਾਹਿਬ, ਇਹ ਤਾਂ ਹੁਣ ਜਿਵੇਂ ਦੱਸਿਆ ਜਸਵੀਰ ਸਿੰਘ ਜੀ ਨੇ, ਇਹ ਵੀਡੀਓ ਵੀ ਅਸੀਂ ਪਿਛਲੇ ਕੁਝ ਦਿਨ ਹੀ ਦੇਖਿਆ ਸੀਗੀਆਂ, ਕਹਿੰਦੇ ਬਾਕੀ ਜਿਹੜਾ ਟੈਂਟ ਵਗੈਰਾ ਸੀ ਉਹ ਦਿੱਲੀ ਤੋਂ ਆਇਆ ਸੀਗਾ। ਇਹ ਕੀ ਗੱਲ ਹੈ ਵੀ ਇਹ ਆਮ ਆਦਮੀ ਪਾਰਟੀ ਨੂੰ ਪੰਜਾਬ ਤੋਂ ਕਿਉਂ ਨਹੀਂ ਸਮਾਨ ਮਿਲਦਾ ਹੈ?
ਮੈਂ ਗੱਲ ਮਹਾਰਾਜ, ਇਹਨਾਂ ਦੇ ਪ੍ਰਧਾਨ ਨੂੰ ਐ ਪੁੱਛੋ, ਇਹਨਾਂ ਦੇ ਪ੍ਰਧਾਨ ਦੀ ਜ਼ਰੂਰਤ ਹੈਗੀ ਵੀ ਕਿਸੇ ਬੰਦੇ ਦਾ ਨਾਮ ਫਿਕਸ ਕਰ ਦੇਣ ਜਾਂ ਕਿਸੇ ਦੀ ਉਹ ਲਾ ਦੇਣ, ਪ੍ਰਚਾਰ 'ਚ ਡਿਊਟੀ ਲਗਾ ਦੇਣ? ਦੱਸੋ, ਇਹਨਾਂ ਦਾ ਸਾਰਾ ਕੁਝ ਦਿੱਲੀ ਤੋਂ ਫਿਕਸ ਹੁੰਦਾ ਹੈ। ਤੁਸੀਂ ਪਿੱਛੇ ਜੇ ਗੱਲ ਸੁਣੀ ਸੀ, ਮੁਹੰਮਦ ਸਦੀਕ ਜੀ ਨੂੰ ਬੋਲਣ ਦਾ ਟਾਈਮ ਨਹੀਂ ਦਿੱਤਾ, ਕਹਿੰਦੇ ਤੁਹਾਡਾ ਨਾਮ ਕੀ ਹੈ? ਮੁਹੰਮਦ ਸਦੀਕ ਜੀ ਨੂੰ ਜਾਣਦੇ ਨਹੀਂ, ਜਿਹੜਾ ਇੱਕ ਐਮਪੀ ਰਿਹਾ ਜੀ। ਦੱਸੋ, ਉਹਨਾਂ ਦੇ ਜਿਹੜੇ ਹੈੱਡ ਨੇ, ਕੋਈ ਇਹਨਾਂ ਦੇ ਮੇਨ ਨੇ, ਉਹ ਮੁਹੰਮਦ ਸਦੀਕ ਨੂੰ ਜਾਣ। ਇੱਥੇ ਜੀ ਕਾਂਗਰਸ ਪਾਰਟੀ 'ਚ ਕੋਈ ਨਹੀਂ ਕਿਸੇ ਨੂੰ ਪੁੱਛਦਾ, ਇੱਥੇ ਗੱਲਾਂ ਨੇ, ਇੱਥੇ ਕੋਈ ਨਹੀਂ ਕਿਸੇ ਨੂੰ ਪੁੱਛਦਾ, ਸਿਰਫ ਕੋਈ ਲੈਣਾ ਦੇਣਾ ਨਹੀਂ, ਵਰਕਰ ਦੀ ਕੋਈ ਕੀਮਤ ਨਹੀਂ, ਕੋਈ ਕਦਰ ਨਹੀਂ। ਮੈਂ ਦੇਖਿਆ ਜੀ, ਮੈਂ ਵੀ ਅਕਸਰ 2-3 ਸਾਲ ਜੀ ਇਹਨਾਂ ਦੀ ਪਾਰਟੀ 'ਚ ਰਿਹਾ ਜੀ, ਮੈਂ ਨਹੀਂ ਕਹਿੰਦਾ ਕੋਈ ਨਹੀਂ ਪੁੱਛਦਾ ਜੀ, ਬਿਲਕੁਲ ਕੋਈ ਪੁੱਛ ਨਹੀਂ, ਕੋਈ ਪੜਤਾਲ ਨਹੀਂ। ਜਿਹੜਾ ਪੈਸੇ ਵਾਲਾ ਉਹ ਬੰਦਾ ਅੱਗੇ ਆਉਂਦਾ, ਟਿਕਟਾਂ ਵੀ ਉਹਨੂੰ ਮਿਲਣਗੀਆਂ ਜਿਹੜਾ ਪੈਸੇ ਦਊ।
ਉਹ
ਲਿਖ ਲਓ ਅੱਜ ਗੱਲ ਮੇਰੀ, ਦੇਖ ਲਿਓ ਤੁਸੀਂ।
ਅੱਛਾ ਜੀ, ਬਿਲਕੁਲ। ਆਮ ਆਦਮੀ ਪਾਰਟੀ ਦੇ ਤੁਸੀਂ ਕੀ ਕਹਿਣਾ ਚਾਹੋਗੇ ਵੀ ਸਮਾਨ ਜਿਹੜਾ ਇਸ ਵਾਰ ਜਿਵੇਂ ਇਹਨਾਂ ਨੇ ਐਲੀਗੇਸ਼ਨ ਲਾ ਰਹੇ ਨੇ ਵੀ ਦਿੱਲੀ ਤੋਂ ਆ ਰਿਹਾ ਹੈਗਾ, ਉਹ ਕੀ ਕਾਰਨ ਕੀ ਹੈ ਦਿੱਲੀ ਤੋਂ ਮੰਗਾਉਣ ਦਾ?
ਦੇਖੋ, ਸਾਡੀ ਧਿਆਨ 'ਚ ਨਹੀਂ ਹੈਗਾ ਜੀ ਇਹ ਜੀ ਇਹ ਗੱਲ ਦੀ ਕੋਈ। ਮੈਂ ਤੇ ਅਸੀਂ ਵੀ 4 ਵਾਰੀ ਜਾ ਕੇ ਆਏ, ਸਾਨੂੰ ਤਾਂ ਕੋਈ ਲੱਗਿਆ ਨਹੀਂ ਉੱਥੋਂ ਵੀ ਟੈਂਟ ਉੱਥੋਂ ਆ ਗਿਆ, ਜੇ ਆ ਗਿਆ, ਇਹ ਤੇ ਜੀ ਕੁਝ ਮੈਨੂੰ ਤਾਂ ਲੱਗਿਆ ਨਹੀਂ। ਮੈਂ ਤਾਂ ਕੋਈ ਦੇਖਿਆ।
ਬਿਲਕੁਲ, ਜਸਵੀਰ ਸਿੰਘ ਖੇੜੀ ਕੁਝ ਕਹਿਣਾ ਚਾਹੁੰਦੇ ਹੋ?
ਇਹ ਕਹਿੰਦੇ ਨੇ ਜੀ ਟਿਕਟਾਂ ਪੈਸਿਆਂ ਨੂੰ ਮਿਲਣਗੀਆਂ, ਇਹਨਾਂ ਦੇ 6 ਰਾਜ ਸਭਾ ਮੈਂਬਰ ਲਾਏ ਹੋਏ ਨੇ, ਪੁੱਛੋ ਇਹਨਾਂ ਨੂੰ, 6 ਰਾਜ ਸਭਾ ਮੈਂਬਰ ਸਾਰੀ ਉੱਪਰੋਂ ਪੈਸੇ ਵਾਲੇ ਲਾਏ ਨੇ ਕਿ ਆਮ ਇਹਨਾਂ ਨੂੰ ਕੀ ਦਿੱਲੀ, ਕੀ ਇਹਨਾਂ ਨੂੰ ਪੰਜਾਬ ਦੇ ਵਿੱਚ ਰਾਜ ਸਭਾ ਮੈਂਬਰ ਨਹੀਂ ਮਿਲ ਰਿਹਾ? ਕੀ ਇਹਨਾਂ ਨੂੰ ਰਾਜ ਸਭਾ ਮੈਂਬਰ ਪੰਜਾਬ ਚੋਂ ਮਿਲ ਨਹੀਂ ਰਿਹਾ? ਆ ਜਿਹੜਾ ਹੁਣ ਜਿਹੜਾ ਚੋਣ ਲੜ ਰਿਹਾ ਉੱਥੋਂ ਅਰੋੜਾ ਸਾਹਿਬ, ਆਪਣੇ ਲੁਧਿਆਣਾ ਤੋਂ ਉਹ ਰਾਜ ਸਭਾ ਮੈਂਬਰ ਨੇ ਜਿਹੜੇ, ਉਹ ਹੁਣ ਇੱਥੇ ਚੋਣ ਲੜ ਰਹੇ ਨੇ। ਉਹਨੂੰ ਮੈਂ ਨਾ ਆਪਣੇ ਦਿੱਲੀ ਦਾ ਆਪਣੇ ਕੇਜਰੀ ਆਪਣੇ ਸਾਡੇ ਚੰਨੀ ਸਾਹਿਬ ਨੇ ਕਿਹਾ, ਕਹਿੰਦਾ ਵੀ 12 ਬੋਰ ਦਾ ਉਹਨੂੰ ਸੰਸ ਦੇ ਰਹੇ ਨੇ ਤੋਪ ਦਾ ਛਡਾ ਕੇ, ਵੀ ਉਹ ਰਾਜ ਸਭਾ ਮੈਂਬਰ ਬਣਿਆ ਰਹਿਣ ਦਿਓ। ਕਾਰਨ ਕੀ ਆ? ਅਰਵਿੰਦ ਕੇਜਰੀਵਾਲ ਕੁਰਸੀ ਨਹੀਂ ਛੱਡਣਾ ਚਾਹੁੰਦਾ। ਅਰਵਿੰਦ ਕੇਜਰੀਵਾਲ ਇੱਕ ਲਾਲਚੀ ਆ, ਭੁੱਖਾ ਆਦਮੀ ਆ ਕੁਰਸੀ ਦਾ, ਉਹ ਕੁਰਸੀ ਨਹੀਂ ਛੱਡਣਾ ਚਾਹੁੰਦਾ। ਦੇਖੋ ਤੁਸੀਂ ਦਿੱਲੀ ਛੱਡ ਕੇ ਹੁਣ ਇੱਥੇ ਆ ਗਏ, ਮਨੀਸ਼ ਸਿਸੋਦੀਆ ਵੀ ਉਰੇ ਆ ਗਏ, ਇਹ ਕੇਜਰੀਵਾਲ ਵੀ ਉਰੇ ਆ ਗਏ। ਲੀਕਰ ਘਟਾਲੇ ਦੇ ਵਿੱਚ ਸਭ ਤੋਂ ਵੱਡੇ ਸਕੈਮ ਦੇ ਵਿੱਚ ਇਹ ਫਸੇ ਹੋਏ ਨੇ 300 ਕਰੋੜ ਦੇ ਵਿੱਚ। ਸੋ ਇਸ ਕਰਕੇ ਮੈਂ ਕਹਿਣਾ ਚਾਹਣਾ ਵੀ ਕੁਰਸੀ ਇਹ ਛੱਡਣਾ ਨਹੀਂ ਚਾਹੁੰਦੇ, ਜਿਹੜਾ ਉਹਨੂੰ ਚੋਣ ਲੜਾ ਰਹੇ ਨੇ। ਜਿਹੜੀ ਇਹ ਪੈਸੇ ਦੀ ਗੱਲ ਕਰ ਰਹੇ ਨੇ, ਪੈਸੇ ਦੇ ਕੇ ਟਿਕਟਾਂ ਦੇ ਰਹੀ ਆ ਕਾਂਗਰਸ ਪਾਰਟੀ, ਤਾਂ ਇਹ ਬਿਲਕੁਲ ਝੂਠ ਆ। ਇਹਨਾਂ ਦੀ ਪਾਰਟੀ ਟਿਕਟਾਂ ਦੇ ਰਹੀ ਆ ਪੈਸੇ ਦੇ ਕੇ, ਰਾਜ ਸਭਾ ਮੈਂਬਰ ਸਾਰੇ ਪੈਸੇ ਦੇ ਕੇ ਲਾਏ ਨੇ ਇਹਨਾਂ ਨੇ।
ਬਿਲਕੁਲ। ਸੋ ਇਹ ਜਿਹੜੀਆਂ ਲਗਾਤਾਰ ਜਿਹੜੇ ਇਹ ਜਿਹੇ ਵਿਰੋਧੀ ਧਿਰ ਵੱਲੋਂ ਬਿਆਨਬਾਜ਼ੀਆਂ ਨੇਗੀਆਂ ਜਾਂ ਫਿਰ ਜਿਹੜੇ ਇਹ ਇਲਜ਼ਾਮ ਨੇਗੇ ਲੱਗਦੇ ਆਏ ਨੇਗੇ ਤੇ ਹੁਣ ਵੀ ਲੱਗ ਰਹੇ ਨੇਗੇ, ਪਰ ਅਸਲ ਇਹਨਾਂ ਦੀ ਸੱਚਾਈ ਕੀ ਹੋਵੇਗੀ ਜਾਂ ਫਿਰ ਐਕਸ਼ਨ ਕੀ ਹੋਵੇਗਾ, ਉਹ ਤਾਂ ਹੁਣ ਇਲੈਕਸ਼ਨ ਤੋਂ ਬਾਅਦ ਹੀ ਪਤਾ ਲੱਗੇਗਾ। ਸੋ ਜੁੜੇ ਰਹੋ ਤੁਸੀਂ ਸਾਡੇ ਚੈਨਲ ਦੇ ਨਾਲ। ਲਗਾਤਾਰ ਜਿਹੜੀਆਂ ਗਰਾਊਂਡ ਰਿਐਲਿਟੀ ਹੈਗੀ ਲੁਧਿਆਣਾ ਵੈਸਟ ਦੀ, ਜਾਂ ਫਿਰ ਕੌਣ ਇਸ ਸਮੇਂ ਬਾਜੀ ਮਾਰ ਰਿਹਾ ਹੈਗਾ, ਕਿਹੜਾ ਕੈਂਡੀਡੇਟ ਅੱਗੇ ਜਾ ਰਿਹਾ ਹੈਗਾ, ਸਾਰੀਆਂ ਅਪਡੇਟ ਤੁਹਾਨੂੰ ਦਿੰਦੇ ਰਹਾਂਗੇ। ਉਹਦਾ ਜੁੜੋ ਸਨ ਪੰਜਾਬ ਟੀਵੀ ਦੇ ਨਾਲ। ਧੰਨਵਾਦ।